ਕਹਾਣੀ ਹੈ ਜੀ ਸ਼ਹੀਦ। ਸ਼ਹੀਦ ਕਹਾਣੀ ਹੈ ਕੇਵਲ K.L. Garg ਉਹਨਾਂ ਦੀ ਕਲਮ ਦੇ ਵਿੱਚੋਂ। ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ ਤੇ ਦੇਖਦੇ ਹਾਂ ਇਹ ਕਹਾਣੀ ਕੀ ਕਹਿੰਦੀ ਹੈ। ਮੇਰਾ ਪੁੱਤਰ ਮੇਰੇ ਕੋਲੋਂ ਬੜੀ ਹੀ ਅਜੀਬ ਅਜੀਬ ਸਵਾਲ ਪੁੱਛਣ ਲੱਗ ਪਿਆ। ਬੁਝਾਰਤਾਂ ਵਰਗੇ, ਫੁੱਲਝੜੀਆਂ ਵਰਗੇ, ਆਤਿਸ਼ਬਾਜ਼ੀਆਂ, ਪਟਾਖਿਆਂ ਤੇ ਬਰਛਿਆਂ ਵਰਗੇ ਸਵਾਲ। ਕਈ ਕਈ ਸਵਾਲ ਤਾਂ ਮੇਰੇ ਅੰਦਰਲੇ ਘੁੱਪ ਹਨੇਰੇ ਦੇ ਵਿੱਚ ਮਸ਼ਾਲ ਵਾਂਗ ਜਾਗਣ ਲੱਗਦੇ ਨੇ ਤੇ ਕਈ ਜੁਗਨੂਆਂ ਦੇ ਵਾਂਗ ਝੱਪ ਝੱਪ ਕਰਕੇ ਜਗਣ ਬੁਝਣ ਲੱਗ ਪੈਂਦੇ ਨੇ। ਕਿਸੇ ਕਿਸੇ ਸਵਾਲ ਦੇ ਕਰਨ ਵੇਲੇ ਤਾਂ ਉਹ ਮੈਨੂੰ ਆਪਣੇ ਮੋਢਿਆਂ ਦੇ ਉੱਤੇ ਬੈਠਾ ਪ੍ਰਤੀਤ ਹੁੰਦਾ ਹੈ, ਜਿਸ ਦੇ ਭਾਰ ਹੇਠਾਂ ਮੇਰਾ ਵਡੱਪਣ ਛੂਹੀ ਮੋਈ ਹੋਣ ਲੱਗ ਜਾਂਦਾ ਹੈ। ਇੱਕ ਦਿਨ ਜਿਹੜਾ ਸੀ ਦੇਸ਼ ਭਗਤ ਇਨਕਲਾਬੀਆਂ ਦੀਆਂ ਜੀਵਨੀਆਂ ਦੀ ਕਿਤਾਬ ਪੜ੍ਹਦਾ ਪੜ੍ਹਦਾ ਪੁੱਛਣ ਲੱਗਾ, ਡੈਡੀ, ਸ਼ਹੀਦ ਕੌਣ ਹੁੰਦੇ ਨੇ? ਸ਼ਹੀਦ? ਸ਼ਾਇਦ ਉਹਨੇ ਫਾਂਸੀ ਦੇ ਉੱਤੇ ਝੂਲਦੇ, ਗੋਲੀਆਂ ਦੇ ਨਾਲ ਭੁੰਨੇ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਜ਼ਿਬਾ ਕੀਤੇ ਕੁਝ ਬੰਦਿਆਂ ਦੀਆਂ ਤਸਵੀਰਾਂ ਦੇਖ ਲਈਆਂ ਸੀ ਤੇ ਸਹਿਜ ਭਾ ਹੀ ਇੱਕ ਮੋਏ ਹੋਏ ਬੰਦੇ ਦਾ ਅਕਸ ਉਹਦੇ ਜ਼ਿਹਨ ਦੇ ਵਿੱਚ ਆ ਖਲੋਤਾ ਹੋਵੇ, ਜਿਹਨੂੰ ਸ਼ਹੀਦ ਦਾ ਦਰਜਾ ਮਿਲ ਗਿਆ ਹੋਵੇ। ਪਲ ਦੀ ਪਲ ਮੈਨੂੰ ਕੁਝ ਨਹੀਂ ਔੜਦਾ। ਮੈਂ ਹੈਰਾਨੀ ਦੇ ਨਾਲ ਉਹਦੇ ਚਿਹਰੇ ਵੱਲ ਦੇਖਣ ਲੱਗ ਜਾਂਦਾ। ਮੈਨੂੰ ਜਾਪਦਾ ਹੈ ਜਿਵੇਂ ਇਹ ਸਵਾਲ ਮੇਰੇ ਗਿਆਨ ਦੇ ਲਈ ਇੱਕ ਵੰਗਾਰ ਵਾਂਗ ਆਇਆ ਤੇ ਮੇਰਾ ਗਿਆਨ ਵੱਡੀ ਨਹਿਰ ਦੇ ਝਾਲ ਦੇ ਵਿੱਚ ਫਸੀ ਲਾਸ਼ ਵਾਂਗ ਗੇੜੇ ਕੱਢਣ ਲੱਗ ਪਿਆ ਹੋਵੇ। ਅਰਥਹੀਨ, ਨਿਰਉਦੇਸ਼ ਤੇ ਬੇਢਵੇ ਜਿਹੇ ਗੇੜੇ ਦਿੰਦਾ। ਮੈਂ ਜਿਹੜਾ ਸੀ ਸੰਭਲਣ ਦਾ ਯਤਨ ਕਰਦੇ ਹੋਏ ਦੱਸਣ ਦੀ ਕੋਸ਼ਿਸ਼ ਕੀਤੀ, ਕੁਝ ਲੋਕ ਆਪਣੇ ਲਈ ਨਹੀਂ ਸਗੋਂ ਦੂਜਿਆਂ ਦੇ ਲਈ ਜਿਉਂਦੇ ਆ ਪੁੱਤ, ਮਰਦੇ ਵੀ ਐ। ਕਾਮਨ ਕਾਜ਼ ਦੇ ਲਈ ਲੜਦੇ ਨੇ, ਸਾਂਝੇ ਕੰਮ ਦੇ ਲਈ ਫਾਂਸੀਆਂ ਦੇ ਉੱਤੇ ਚੜ੍ਹਦੇ ਨੇ। ਤੇ ਪੁੱਤਰ ਪੁੱਛਦਾ ਹੈ, ਕਾਮਨ ਕਾਜ਼? ਮੁੰਡੇ ਨੂੰ ਸ਼ਾਇਦ ਇਹ ਸ਼ਬਦ ਸਮਝ ਨਹੀਂ ਪਏ ਸਨ। ਸਾਂਝੇ ਕਾਰਜਾਂ ਦੇ ਲਈ ਮਰਨਾ, ਨਿਤਾਣਿਆਂ ਤੇ ਨਿਥਾਵਿਆਂ ਦੇ ਲਈ ਮਰਨ ਵਾਲੇ ਸ਼ਹੀਦ ਹੁੰਦੇ ਨੇ। ਫਾਂਸੀ ਦੇ ਰੱਸੇ ਚੁੰਮਣ ਵਾਲੇ ਮਰਜੀਵੜੇ ਸ਼ਹੀਦ ਹੁੰਦੇ ਨੇ ਮੇਰੇ ਬੇਟੇ। ਰੰਗਾ ਬਿੱਲਾ ਵੀ ਫਾਂਸੀ ਚੜ੍ਹੇ ਸੀ, ਨੱਥੂ ਰਾਮ ਗੋਂਡਸੇ ਵੀ ਫਾਂਸੀ ਚੜ੍ਹਿਆ ਸੀ, ਜ਼ੁਲਫਕਾਰ ਅਲੀ ਭੁੱਟੋ ਵੀ, ਉਹ ਸ਼ਹੀਦ ਸੀਗੇ? ਮੁੰਡਾ ਸਵਾਲ ਕਰ ਦਿੰਦਾ ਹੈ।
ਉਹਨਾਂ ਦੇ ਉੱਤੇ ਦੂਸਰਿਆਂ ਨੂੰ ਕਤਲ ਕਰਨ ਦਾ ਮੁਕੱਦਮਾ ਚੱਲਿਆ ਸੀ। ਉਹਨਾਂ ਕੁਝ ਬੇਦੋਸ਼ੀਆਂ ਨੂੰ ਮਾਰਿਆ ਜਾਂ ਮਰਵਾਇਆ ਸੀ। ਉਹ ਸ਼ਹੀਦ? ਮੈਂ ਸਿੱਧਾ ਜਵਾਬ ਟਾਲ ਜਾਂਦਾ। ਲੜਾਈਆਂ ਦੇ ਵਿੱਚ ਕਮਾਂਡਰ ਵੀ ਤਾਂ ਹਜ਼ਾਰਾਂ ਬੇਦੋਸ਼ ਲੋਕਾਂ ਨੂੰ ਮਰਵਾਉਂਦੇ ਹੀ ਨੇ ਡੈਡੀ। ਦੋਸ਼ਾਂ ਦੇ ਲੋਕਾਂ ਦੀ, ਫੌਜੀਆਂ ਦੀ ਕਿਹੜੀ ਦੁਸ਼ਮਣੀ ਹੁੰਦੀ ਹੈ ਵੱਖਰੇ ਵੱਖਰੇ ਦੇਸ਼ਾਂ ਦੀ ਜਿਹੜੀ ਫੌਜ ਲੜਦੀ ਹੈ? ਉਹਨਾਂ ਨੇ ਤਾਂ ਇੱਕ ਦੂਜੇ ਨੂੰ ਕਦੀ ਵੇਖਿਆ ਵੀ ਨਹੀਂ ਹੁੰਦਾ। ਫਿਰ ਉਹਨਾਂ ਕਮਾਂਡਰਾਂ ਨੂੰ ਤਾਂ ਕੋਈ ਫਾਂਸੀ ਚਾੜ੍ਹਦਾ ਨਹੀਂ ਹੈ, ਸਗੋਂ ਉਹਨਾਂ ਨੂੰ ਤਾਂ ਸੋਨੇ ਦੇ ਚਾਂਦੀ ਦੇ ਤਗਮੇ ਜਿਹੜੇ ਨੇ ਦਿੱਤੇ ਜਾਂਦੇ ਹੈ। ਮੁੰਡਾ ਬਹੁਤ ਹੀ ਗੰਭੀਰ ਸੀ। ਉਹ ਬਹਾਦਰ ਹੁੰਦੇ ਨੇ ਮੇਰੇ ਬੇਟੇ, ਬਹਾਦਰ ਕਹਿੰਦੇ ਆ ਉਹਨਾਂ ਨੂੰ, ਇੱਕ ਦੇਸ਼ ਦੇ ਬਹਾਦਰ। ਇੱਕ ਦੇਸ਼ ਦੇ ਬਹਾਦਰ ਦੂਜੇ ਲਈ ਕਾਫਰ ਹੈ। ਨਾ ਡੈਡ ਨਾ। ਮੁੰਡਾ ਸਥਿਤੀ ਵਿਚਲੇ ਵਿਅੰਗ ਨੂੰ ਕਿੱਡੇ ਸੌਖੇ ਤਰੀਕੇ ਦੇ ਨਾਲ ਤੇ ਕਿੰਨੇ ਸਹਿਜ ਰੂਪ ਦੇ ਵਿੱਚ ਆਖ ਗਿਆ ਸੀ, ਪਰ ਉਹਦੀ ਤਸੱਲੀ ਨਹੀਂ ਸੀ ਹੋ ਰਹੀ। ਮੈਂ ਆਪਣੇ ਹੀ ਪੁੱਤਰ ਸਾਹਮਣੇ ਪਾਣੀ ਪਾਣੀ ਹੋਣ ਲੱਗ ਪਿਆ। ਬਹਾਦਰ ਤੇ ਕਾਫਰ ਸ਼ਬਦਾਂ ਤੋਂ ਕਈ ਘਟਨਾਵਾਂ ਮੇਰੇ ਚੇਤੇ ਦੇ ਵਿੱਚ ਖੁੰਬਾਂ ਵਾਂਗ ਜਿਹੜੀਆਂ ਸੀ ਖਲੋ ਜਾਂਦੀਆਂ ਨੇ। ਅਸੀਂ ਗੁਆਂਢੀ ਦੇਸ਼ ਦੇ ਨਾਲ ਦੋ ਲੜਾਈਆਂ ਲੜੀਆਂ, ਭਾਵੇਂ ਇੱਧਰਲੇ ਤੇ ਭਾਵੇਂ ਉੱਧਰਲੇ। ਆਵਾਮ ਦੇ ਦਿਲਾਂ ਦੇ ਵਿੱਚ ਇੱਕ ਦੂਜੇ ਲਈ ਭੋਰਾ ਭਰ ਵੀ ਜ਼ਹਿਰ ਨਹੀਂ ਸੀ। ਹਮਲਾ ਕਿਹਨੇ ਕਿਹਦੇ ਉੱਤੇ ਕੀਤਾ, ਦੋਵੇਂ ਦੇਸ਼ਾਂ ਦੀਆਂ ਸਰਕਾਰਾਂ ਤੇ ਅਖਬਾਰਾਂ ਨੇ ਕਈ ਕੁਝ ਸੱਚ ਝੂਠ ਬੋਲਿਆ ਸੀ। ਇੱਕ ਦੇਸ਼ ਦੀਆਂ ਫੌਜਾਂ ਲਾਹੌਰ ਤੱਕ ਪਹੁੰਚਦੀਆਂ ਸਨ ਤੇ ਦੂਜੇ ਦੇਸ਼ ਦੀਆਂ ਦਿੱਲੀ ਤੱਕ ਅੱਪੜਨ ਦੀਆਂ ਟਾਹਰਾਂ ਮਾਰ ਰਹੀਆਂ ਸਨ। ਦੋਹਾਂ ਦੇਸ਼ਾਂ ਦੇ ਫੌਜੀ ਬਹਾਦਰ ਸਨ ਜੋ ਆਪਣੀ ਮਿੱਟੀ ਦੀ ਰੱਖਿਆ ਦੇ ਲਈ ਜੀ ਜਾਨ ਦੇ ਨਾਲ ਲੜੇ। ਇੱਕ ਦੇਸ਼ ਦਾ ਰੇਡੀਓ ਐਲਾਨ ਕਰਦਾ ਸੀ, ਦੇਸ਼ ਦੇ ਬਹਾਦਰ ਸ਼ਹੀਦਾਂ ਨੇ ਦੇਸ਼ ਦੀ ਮਿੱਟੀ ਦੀ ਲਾਜ ਰੱਖੀ ਹੈ, ਮਾਂ ਦੇ ਦੁੱਧ ਦੀ ਕੀਮਤ ਚੁਕਾਈ ਹੈ। ਜਿਹੜੇ ਕਾਫਰ ਨੇ ਉਹਨਾਂ ਨੂੰ 1 ਇੰਚ ਵੀ ਅੱਗੇ ਨਹੀਂ ਵਧਣ ਦਿੱਤਾ। ਉਦੋਂ ਹੀ ਦੂਸਰੇ ਦੇਸ਼ ਦਾ ਰੇਡੀਓ ਸਮਾਚਾਰ ਦਿੰਦਾ ਹੈ, ਔਕੜਾਂ ਦੇ ਬਾਵਜੂਦ ਸਾਡੇ ਬਹਾਦਰ ਜੰਗਜੂ ਅੱਗੇ ਹੀ ਅੱਗੇ ਵਧਦੇ ਗਏ। ਇੱਕ ਇੱਕ ਬਹਾਦਰ ਲੱਖ ਲੱਖ ਕਾਫਰ ਉੱਤੇ ਭਾਰੂ ਸੀ। ਦੇਸ਼ ਦੀ ਆਬਰੂ ਬਚਾਉਣ ਵਾਲੇ ਸ਼ਹੀਦਾਂ ਨੂੰ ਪ੍ਰਣਾਮ ਹੈ। ਦੋਹਾਂ ਦੇਸ਼ਾਂ ਦੇ ਹਜ਼ਾਰਾਂ ਬਹਾਦਰ ਮਾਰੇ ਗਏ ਸਨ। ਇੱਕ ਦੋ ਬਹਾਦਰ ਦੂਜੇ ਲਈ ਜਿਹੜੇ ਸਨ ਕਾਫਰ ਬਣੇ, ਦੂਜੇ ਦੇ ਕਾਫਰ ਪਹਿਲੇ ਲਈ ਮੁਜਾਹਿਦ। ਮੇਰੇ ਪੁੱਤਰ ਨੇ ਰੇਡੀਓ ਟੀਵੀ ਤੋਂ ਇਹ ਸਾਰਾ ਸੱਚ ਝੂਠ ਸੁਣਿਆ ਸੀ। ਇਸ ਦੇ ਲਈ ਉਹਦੇ ਜ਼ਿਹਨ ਦੇ ਵਿੱਚ ਬਹਾਦਰ ਤੇ ਕਾਫਰ ਦਾ ਭੇਤ ਹੱਲ ਨਹੀਂ ਸੀ ਹੋ ਰਿਹਾ ਕਿ ਕੌਣ ਬਹਾਦਰ ਹੈ ਤੇ ਕੌਣ ਕਾਫਰ ਹੈ।
ਲੜਾਈ ਦੇ ਉਹਨੀਂ ਦਿਨੀਂ ਹੀ ਇੱਕ ਹੋਰ ਅਜੀਬ ਘਟਨਾ ਘਟੀ ਸੀ। ਗੁਆਂਢੀ ਦੇਸ਼ ਨੇ ਅਚਾਨਕ ਹੁਸੈਨੀਵਾਲਾ ਸਰਹੱਦ ਉੱਤੇ ਹਮਲਾ ਕਰਕੇ ਉੱਥੋਂ ਦਾ ਕੁਝ ਖੇਤਰ ਆਪਣੇ ਕਬਜ਼ੇ 'ਚ ਲੈ ਲਿਆ। ਕਾਫੀ ਬਚਾਅ ਹੋ ਗਿਆ ਸੀ, ਪਰ ਉਹ ਹੁਸੈਨੀਵਾਲਾ ਇਹ ਲੱਗੇ ਸ਼ਹੀਦਾਂ ਦੇ ਬੁੱਤ ਚੁੱਕ ਕੇ ਲਾਹੌਰ ਲੈ ਗਏ ਸਨ, ਜਿੱਥੇ ਸ਼ਹੀਦਾਂ ਨੇ ਬੰਬ ਕਾਂਡ ਕੀਤਾ ਸੀ, ਸਾਂਡਰਸ ਮਾਰਿਆ ਸੀ, ਜੇਲ੍ਹਾਂ ਕੱਟੀਆਂ ਸਨ, ਟਾਰਚਰ ਸਹੇ ਸਨ ਤੇ ਹੱਸ-ਹੱਸ ਫਾਂਸੀ ਦੇ ਰੱਸੇ ਗਲ ਦੇ ਵਿੱਚ ਪਾਏ ਸੀ। ਇਸ ਲਾਹੌਰ ਦੀ ਆਜ਼ਾਦੀ ਲਈ ਉਹਨਾਂ ਸ਼ਹਾਦਤ ਦਾ ਜਾਮ ਪੀਤਾ ਸੀ। ਉਸ ਲਾਹੌਰ ਦੇ ਬਾਜ਼ਾਰਾਂ ਦੇ ਵਿੱਚ ਸ਼ਹੀਦਾਂ ਦਾ ਜਲੂਸ ਕੱਢਿਆ ਗਿਆ ਸੀ, ਪਰ ਉਹਨਾਂ ਜਲੂਸ ਦੇ ਅਰਥ ਬਦਲ ਦਿੱਤੇ ਸਨ। ਮੇਰੇ ਪੁੱਤਰ ਨੇ ਇਹ ਸਾਰਾ ਪ੍ਰੋਗਰਾਮ ਲਾਹੌਰ ਟੀਵੀ ਦੇ ਉੱਤੇ ਦੇਖਿਆ ਸੀ। ਉਦੋਂ ਹੀ ਉਸ ਪੁੱਛਿਆ ਸੀ, ਇਹ ਕੀ ਕਰ ਰਹੇ ਨੇ ਡੈਡੀ? ਸ਼ਹੀਦਾਂ ਨੂੰ ਸ਼ਰਧਾਂਜਲੀ ਪੇਸ਼ ਕਰ ਰਹੇ ਨੇ ਜਾਂ ਜਿੱਤ ਦਾ ਜਸ਼ਨ ਮਨਾ ਰਹੇ ਨੇ? ਬਹਾਦਰੀ ਦਿਖਾ ਰਹੇ ਨੇ? ਸ਼ਹੀਦਾਂ ਨੂੰ ਸ਼ਰਮਿੰਦਾ ਕਰ ਰਹੇ ਨੇ? ਮੇਰੇ ਮੂੰਹੋਂ ਨਾ ਚਾਹੁੰਦਿਆਂ ਵੀ ਅਚਾਨਕ ਨਿਕਲ ਗਿਆ ਸੀ। ਪਰ ਇਹ ਤਾਂ ਸਾਂਝੇ ਮੁਲਕ ਦੇ ਸ਼ਹੀਦ ਸੀ ਡੈਡੀ, ਸਾਂਝੇ ਸ਼ਹੀਦ। ਮੁੰਡੇ ਨੇ ਆਪਣੀ ਹੈਰਾਨੀ ਪ੍ਰਗਟ ਕੀਤੀ ਸੀ। ਹਾਂ ਹਾਂ ਪੁੱਤ, ਪਰ ਹੁਣ ਇਹ ਵੰਡੇ ਹੋਏ ਦੋ ਮੁਲਕਾਂ ਦੇ ਵਿੱਚ ਇੱਕ ਮੁਲਕ ਦੇ ਹੀ ਸ਼ਹੀਦ ਰਹਿ ਗਏ ਨੇ ਮੇਰੇ ਬੇਟੇ। ਸੁਣਿਆ ਡੈਡੀ, ਹੁਣ ਉਹਨਾਂ ਨੇ ਇਹਨਾਂ ਸ਼ਹੀਦਾਂ ਦੇ ਨਾਂ ਵੀ ਆਪਣੀ ਹਿਸਟਰੀ ਦੀ ਕਿਤਾਬ ਦੇ ਵਿੱਚੋਂ ਕੱਢ ਛੱਡੇ ਐ। ਹਿਸਟਰੀ ਵੀ ਤਾਂ ਪੁੱਤ ਬੰਦੇ ਹੀ ਲਿਖਦੇ ਐ, ਕਿਸੇ ਦਾ ਨਾਂ ਪਾ ਦੇਣ ਤੋਂ ਕਿਸੇ ਦਾ ਕੱਢ ਛੱਡਣ, ਭਾਵੇਂ ਕਿਸੇ ਨੂੰ ਹੀਰੋ ਬਣਾ ਦੇਣ ਤੇ ਕਿਸੇ ਨੂੰ ਜ਼ੀਰੋ। ਮੈਂ ਆਪਣੇ ਚਿਹਰੇ ਦੀ ਦੁਖਦੀ ਰਗ ਛੁਪਾਉਣਾ ਚਾਹੁੰਦੇ ਹੋਏ ਵੀ ਨਹੀਂ ਸੀ ਛੁਪਾ ਸਕਿਆ। ਹੀਰੋ ਹੁੰਦੇ ਨੇ ਜਾਂ ਬਣਾਏ ਜਾਂਦੇ ਨੇ ਡੈਡੀ, ਇਹਦੇ ਬਾਰੇ ਕੀ ਕਹਿੰਦੇ ਹੋ? ਮੁੰਡਾ ਇੱਕ ਹੋਰ ਸਵਾਲ ਉਲਾਰਦਾ ਹੈ। ਕਦੀ-ਕਦੀ ਬਣਾਏ ਵੀ ਜਾਂਦੇ ਨੇ ਬੇਟੇ, ਤੇ ਸਿਆਸਤਦਾਨ ਸਭ ਕੁਝ ਕਰ ਸਕਦੇ ਨੇ। ਕਾਲਿਆਂ ਦਾ ਹੀਰੋ ਗੋਰਿਆਂ ਦੇ ਲਈ ਹਮੇਸ਼ਾ ਜ਼ੀਰੋ ਹੀ ਰਿਹਾ ਤੇ ਗੋਰਿਆਂ ਨੇ ਅਪਾਹਜਾਂ ਜਿਹੜਾ ਆਪ ਦਾ ਹੈ ਜ਼ੀਰੋ ਵੀ ਸਦਾ ਹੀਰੋ ਬਣਾ ਕੇ ਪੇਸ਼ ਕੀਤਾ ਹੈ। ਕਾਲਾ ਹੀਰੋ ਵੀ ਉਹਨਾਂ ਲਈ ਬਾਸਟਰਡ ਹੀ ਰਿਹਾ ਹੈ ਤੇ ਬਾਸਟਰਡ ਹਰਾਮ ਦਾ। ਕੀ ਕੋਈ ਸਾਰੀ ਦੁਨੀਆ ਦਾ ਸ਼ਹੀਦ ਨਹੀਂ ਅਖਵਾ ਸਕਦਾ ਡੈਡੀ? ਪ੍ਰਸ਼ਨ ਜਿੰਨਾ ਸੁਭਾਵਿਕ ਸੀ ਉਤਨਾ ਹੀ ਗੁੰਝਲਦਾਰ ਵੀ ਸੀ। ਕਦੀ ਮੌਕਾ ਜ਼ਰੂਰ ਆਵੇਗਾ ਬੇਟੇ, ਪਰ ਅਜੇ ਧੁੰਦ ਹੈ, ਹਨੇਰਾ ਹੈ, ਸਾਜ਼ਿਸ਼ਨੁਮਾ ਮਾਹੌਲ ਹੈ। ਪਿਛਲੇ ਦਿਨੀਂ ਇੱਕ ਪੰਜਾਬ ਦੇ ਉੱਘੇ ਸ਼ਹਿਰ ਦੇ ਵਿੱਚ ਇੱਕ ਹਾਦਸਾ ਵਾਪਰ ਗਿਆ। ਦੋ ਫਿਰਕੇ ਉਲਝ ਪਏ। ਤੇਜ਼ਧਾਰ ਹਥਿਆਰਾਂ ਦੇ ਨਾਲ ਲੜਾਈ ਹੋਈ। ਪੁਲਿਸ ਨੂੰ ਗੋਲੀ ਵੀ ਚਲਾਉਣੀ ਪੈ ਗਈ। ਇਸ ਫਿਰਕੇ ਦਾ ਕਾਫੀ ਜਿਹੜਾ ਜਾਨੀ ਨੁਕਸਾਨ ਹੋਇਆ। ਇੱਕ ਅਖਬਾਰ ਨੇ ਸੁਰਖੀ ਲਾਤੀ, "देश के अमन पसंद शहरियों पर कुछ तत्वों ने तेजधार हथियारों से हमला किया। जवाबी कार्रवाई में कुछ गुंडे मारे गए और 100 जख्मी हुए।" ਦੂਜੇ ਫਿਰਕੇ ਦੀ ਅਖਬਾਰਾਂ ਨੇ ਮੋਟੇ ਅੱਖਰਾਂ ਦੇ ਵਿੱਚ ਖਬਰ ਛਾਪੀ, ਧਰਮ ਦੀ ਰੱਖਿਆ ਕਰਦੇ ਹੋਏ ਕੁਝ ਬਹਾਦਰ ਲੋਕ ਸ਼ਹੀਦ ਹੋਏ। ਉਹਨਾਂ ਦਾ ਨਾਂ ਇਤਿਹਾਸ ਦੇ ਵਰਕਿਆਂ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਵੇਗਾ, ਜਿਨ੍ਹਾਂ ਨੇ ਧਰਮ ਦੀ ਰੱਖਿਆ ਦੇ ਲਈ ਆਪਣਾ ਖੂਨ ਡੋਲ੍ਹਿਆ। ਮੇਰਾ ਪੁੱਤਰ ਅਖਬਾਰਾਂ ਲੈ ਕੇ ਮੇਰੇ ਕੋਲ ਆਇਆ ਤੇ ਦੋਵੇਂ ਅਖਬਾਰਾਂ ਮੇਰੇ ਮੂਹਰੇ ਧਰ ਕੇ ਪੁੱਛਣ ਲੱਗਿਆ, ਡੈਡੀ, ਸ਼ਹੀਦ ਗੁੰਡੇ ਕਦੋਂ ਹੋ ਜਾਂਦੇ ਨੇ ਤੇ ਗੁੰਡੇ ਸ਼ਹੀਦ ਕਦੋਂ ਬਣ ਜਾਂਦੇ ਨੇ? ਇਹ ਛੋਟੀ ਲੜਾਈ ਹੈ ਮੇਰੇ ਬੇਟੇ। ਇੱਕ ਫਿਰਕੇ ਦੇ ਸ਼ਹੀਦ ਵਿਰੋਧੀ ਫਿਰਕੇ ਦੇ ਲਈ ਹਮੇਸ਼ਾ ਗੁੰਡੇ ਹੀ ਰਹਿੰਦੇ ਨੇ ਤੇ ਆਪਣੇ ਗੁੰਡੇ ਵੀ ਉਹਨਾਂ ਨੂੰ ਸ਼ਹੀਦ ਹੀ ਲੱਗਦੇ ਨੇ। ਫਿਰ ਉਹਨਾਂ ਦੀ ਪਛਾਣ ਕੌਣ ਕਰੇਗਾ ਡੈਡੀ? ਕਿਵੇਂ ਹੋਵੇਗੀ ਉਹਨਾਂ ਦੀ ਪਛਾਣ? ਵੱਡੀ ਫੈਸਲਾਕੁਨ ਲੜਾਈ ਹੀ ਉਹਨਾਂ ਦੀ ਪਛਾਣ ਕਰਾਏਗੀ। ਤੂੰ ਜਦੋਂ ਵੱਡੀ ਲੜਾਈ ਦੇ ਲਈ ਤਿਆਰ ਹੋਵੇਂਗਾ ਨਾ, ਤੈਨੂੰ ਸਭ ਕੁਝ ਸਮਝ ਆ ਜਾਵੇਗਾ। ਪਰ ਹਾਲੇ ਵਕਤ ਨਹੀਂ ਆਇਆ। ਹਾਲੇ ਤਾਂ ਵਕਤ ਕਦੋਂ ਆਵੇਗਾ ਫਿਰ ਡੈਡੀ? ਮੁੰਡੇ ਦੀ ਅਜੇ ਵੀ ਤਸੱਲੀ ਨਹੀਂ ਸੀ ਹੋ ਰਹੀ। ਮੈਂ ਮੁੰਡੇ ਦੇ ਪ੍ਰਸ਼ਨ ਦੀ ਰੋਸ਼ਨੀ ਦੇ ਵਿੱਚ ਬੜੀ ਗੰਭੀਰਤਾ ਦੇ ਨਾਲ ਸੋਚਣ ਲੱਗਦਾ ਹਾਂ। ਮੇਰੀ ਸੋਚ, ਇਹ ਉਹ ਬੇਚੈਨ ਲੋਕ ਆਉਂਦੇ ਨੇ ਜੋ ਸਾਰੀ ਮਨੁੱਖਤਾ ਦੇ ਲਈ ਚੰਗੇ ਸੁਪਨੇ ਬੀਜਣ ਦਾ ਅਹਿਦ ਕਰਕੇ ਤੁਰੇ ਸੀ। ਮਨੁੱਖ ਦੀ ਹੋਣੀ ਦੀ ਤਰਤੀਬ ਬਦਲਣ ਦੇ ਲਈ ਉਹਨਾਂ ਮਸ਼ਾਲਾਂ ਚੁੱਕੀਆਂ, ਪਰ ਅੱਧ ਵਿਚਾਲੇ ਹੀ ਰਹਿ ਗਏ ਤੇ ਉਹਨਾਂ ਦੀਆਂ ਅੱਖਾਂ ਦੀਆਂ ਝਿੰਮਣੀਆਂ ਵਿੱਚ ਸੂਹੀ ਸਵੇਰ ਰੱਤ ਬਣ ਕੇ ਫੈਲ ਗਈ ਸੀ। ਅਜੇ ਇੱਕ ਲੰਮੀ ਲੜਾਈ ਮਨੁੱਖ ਨੇ ਲੜਨੀ ਹੈ ਸਾਂਝੇ ਸ਼ਹੀਦ ਪੈਦਾ ਕਰਨ ਦੇ ਲਈ। ਮੇਰੇ ਬੇਟੇ, ਸਾਂਝੇ ਸ਼ਹੀਦ, ਮੈਂ ਆਪਣੀ ਸੋਚ ਦੇ ਵਿੱਚੋਂ ਨਿਕਲਦਿਆਂ ਆਖਦਾ, ਕੌਣ ਲੜੇਗਾ ਉਹ ਲੜਾਈ ਡੈਡੀ, ਸਾਂਝੇ ਸ਼ਹੀਦ ਦੀ ਲੜਾਈ? ਹੁਣ ਮੁੰਡਾ ਜਿਵੇਂ ਉਸ ਲੜਾਈ ਦੀ ਤਾਂਘ ਰੱਖਦਾ ਹੋਵੇ। ਹੁਣ ਮੁੰਡਾ ਜਿਵੇਂ ਉਸ ਲੜਾਈ ਦੀ ਤਾਂਘ ਰੱਖਦਾ ਹੋਵੇ। ਤੂੰ ਵੀ ਲੜ ਸਕਦਾ ਹੈ ਪੁੱਤ, ਮੈਂ ਵੀ, ਤੇਰੇ ਬੱਚੇ ਵੀ ਤੇ ਸ਼ਾਇਦ ਉਹਨਾਂ ਦੇ ਬੱਚੇ ਵੀ ਅੱਗੇ ਲੜ ਸਕਦੇ ਹੈ। ਅੰਤਿਮ ਤੇ ਫੈਸਲਾਕੁਨ ਲੜਾਈ। ਮੇਰਾ ਜਵਾਬ ਸੁਣ ਕੇ ਮੁੰਡਾ ਚੁੱਪ ਹੋ ਗਿਆ। ਸ਼ਾਇਦ ਉਹ ਲੜਾਈ ਦੀ ਤਿਆਰੀ ਬਾਰੇ ਸੋਚਣ ਲੱਗ ਪਿਆ ਸੀ। ਕਈ ਦਿਨ ਇੰਜ ਹੀ ਬੀਤ ਗਏ। ਮੁੰਡੇ ਦੇ ਵਿੱਚ ਕਾਫੀ ਤਬਦੀਲੀ ਆਉਣ ਲੱਗ ਪਈ ਸੀ। ਉਹ ਲੋੜ ਦੇ ਨਾਲੋਂ ਜ਼ਿਆਦਾ ਗੰਭੀਰ ਰਹਿਣ ਲੱਗ ਪਿਆ। ਨਿੱਕੀ ਨਿੱਕੀ ਗੱਲ ਨੂੰ ਵੀ ਪੁਣਨ ਛਾਨਣ ਲੱਗ ਪਿਆ। ਇੱਕ ਦਿਨ ਆ ਕੇ ਕਹਿਣ ਲੱਗਿਆ, ਡੈਡੀ, ਡੈਡੀ, ਆਪਣਾ ਗੁਆਂਢੀ ਰਾਮ ਲਾਲ ਨਾ ਸ਼ਹੀਦ ਹੋ ਗਿਆ। ਬੇਟੇ, ਰਾਮ ਲਾਲ ਸ਼ਹੀਦ ਨਹੀਂ ਹੋਇਆ, ਮਰਿਆ ਹੈ, ਉਹਦੀ ਮੌਤ ਹੋ ਗਈ ਹੈ, ਮਰ ਗਿਆ ਹੈ ਰਾਮ ਲਾਲ। ਨਹੀਂ ਡੈਡੀ ਨਹੀਂ, ਰਾਮ ਲਾਲ ਸ਼ਹੀਦ ਹੋਇਆ ਹੈ। ਮੇਰਾ ਮੁੰਡਾ ਬਾਰ-ਬਾਰ ਆਖੀ ਜਾ ਰਿਹਾ ਸੀ, ਮੰਨਣ ਦੇ ਵਿੱਚ ਨਹੀਂ ਸੀ ਆ ਰਿਹਾ, ਉਹ ਕਿਵੇਂ ਹੋਏ? ਅਖੀਰ ਤੰਗ ਆ ਕੇ ਮੈਂ ਪੁੱਛ ਹੀ ਲਿਆ ਵੀ ਸ਼ਹੀਦ ਕਿਵੇਂ ਹੋਇਆ? ਉਹਦੀ ਘਰ ਵਾਲੀ ਮੁਹੱਲੇ ਦੀਆਂ ਤੀਵੀਆਂ ਨੂੰ ਦੱਸ ਰਹੀ ਸੀ ਵੀ ਉਹ ਜਿੰਨਾ ਚਿਰ ਜਿਉਂਦਾ ਰਿਹਾ ਨਾ, ਬਿਮਾਰੀ, ਗਰੀਬੀ ਤੇ ਭੁੱਖ ਦੇ ਨਾਲ ਹੀ ਘੁਲਦਾ ਰਿਹਾ ਤੇ ਅਖੀਰ ਮੁੱਕ ਗਿਆ ਲੜਦਾ ਲੜਦਾ। ਮੁੰਡੇ ਨੇ ਬੜੀ ਗੰਭੀਰਤਾ ਦੇ ਨਾਲ ਕਿਹਾ। ਮੇਰੀਆਂ ਅੱਖਾਂ ਦੇ ਵਿੱਚ ਬਿਜਲੀ ਚਮਕਣ ਲੱਗ ਪਈ। ਪਲ ਦੀ ਪਲ ਮੈਨੂੰ ਜਾਪਿਆ ਜਿਵੇਂ ਮੇਰੇ ਮੁੰਡੇ ਨੂੰ ਉਸ ਅਮੋਘ ਲੜਾਈ ਦੀ ਸਮਝ ਪੈ ਗਈ ਹੋਵੇ ਜੋ ਸਾਡੇ ਸਾਂਝੇ ਸ਼ਹੀਦਾਂ ਨੇ ਅਜੇ ਲੜਨੀ ਹੈ, ਅਜੇ ਲੜਨੀ ਹੈ, ਅਜੇ ਲੜਨੀ ਹੈ। ਜੀ ਦੋਸਤੋ, ਇਹ ਸੀ ਜੀ ਸ਼ਹੀਦ ਹਰ ਘਰ ਦੇ ਵਿੱਚ ਹੈ, ਜਿਹੜੇ ਗੁਰਬਤ ਦੇ ਨਾਲ ਆਪਣੀ ਰੋਟੀ ਰੋਜ਼ੀ ਖਾਤਰ, ਆਪਣੇ ਹੱਕਾਂ ਦੇ ਖਾਤਰ ਲੜ ਰਹੇ ਨੇ ਅਜੇ ਵੀ, ਉਹ ਵੀ ਸ਼ਹੀਦਾਂ 'ਚ ਹੀ ਆਉਣੇ ਆ, ਕਿਉਂਕਿ ਉਹ ਸਾਂਝੀ ਲੜਾਈ ਲੜ ਰਹੇ ਨੇ। ਚਾਹੇ ਉਹ ਅੱਜ ਖਨੌਰੀ ਦਾ ਬਾਰਡਰ ਹੋਵੇ ਤੇ ਚਾਹੇ ਉਹ ਦਿੱਲੀ ਦੇ ਬਾਰਡਰ ਹੋਣ, ਸ਼ੰਭੂ ਬਾਰਡਰ ਹੋਵੇ, ਉਹ ਸਾਰਾ ਕੁਝ ਸੀ, ਲੜਾਈਆਂ ਉਸੇ ਤਰ੍ਹਾਂ ਜਾਰੀ ਹੈ। ਪਰ ਸਾਡੇ ਲੋਕ ਕਹਿੰਦੇ ਸਾਨੂੰ ਕੀ ਹੈ, ਇਹ ਕਿਹੜਾ ਸਾਡੇ ਲਈ ਲੜ ਰਿਹਾ। ਤੇ ਲੋ ਦੋਸਤੋ, ਇਸ ਦੇ ਵਿੱਚ ਤੁਸੀਂ ਵੀ ਵਿਚਾਰ ਦੇ ਸਕਦੇ ਹੋ ਤੇ ਗੱਲਬਾਤ ਕਰ ਸਕਦੇ ਹੋ। ਇਹ ਸੀ ਕਹਾਣੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਸ਼ਹੀਦ KL Garg ਹੋਣਾਂ ਦੀ ਕਲਮ ਦੇ ਵਿੱਚੋਂ। ਧੰਨਵਾਦ ਸਹਿਤ ਹੈ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ।